Hoshiarpur ਦੇ ਮੁਹੱਲਾ ਸੁੰਦਰ ਨਗਰ ਵਿਖੇ ਪੁਲਿਸ ਮੁਲਾਜ਼ਮਾਂ ਦੇ ਉੱਤੇ ਹਮਲਾ ਕਰਨ ਵਾਲੇ ਪ੍ਰਵਾਸੀਆਂ ਨੂੰ ਛੇਤੀ ਤੋਂ ਛੇਤੀ ਅਰੈਸਟ ਕਰਕੇ ਕੜੀ ਤੋਂ ਕੜੀ ਸਜ਼ਾ ਦੇਣ ਦੇ ਚੱਲਦੇ ਹੋਏ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਥਾਣਾ Model Town ਦਾ ਘਿਰਾਵ ਕੀਤਾ ਗਿਆ ਅਤੇ ਕਿਹਾ ਗਿਆ ਕਿ ਗੁੰਡਾਗਰਦੀ ਕਰਨ ਵਾਲੇ ਕੋਈ ਵੀ ਅਨਸਰਾਂ ਨੂੰ ਪੁਲਿਸ ਬਖਸ਼ੇ ਨਾ।
ਆਪਣਾ ਨਾਮ ਹੈ?
ਬਾਬਾ ਲਖਵੀਰ ਸਿੰਘ, ਮੁਖੀ ਮਿਸਲ ਸ਼ਹੀਦਾਂ ਤਰਨਾ ਦਲ।
ਤੁਸੀਂ ਇੱਥੇ Model Town ਥਾਣੇ ਆਏ ਹੋ, ਕਿਸ ਸੰਬੰਧ ਦੇ ਵਿੱਚ ਇਕੱਠੇ ਹੋਏ ਹੋ?
ਇਸ ਸੰਬੰਧ ਵਿੱਚ ਜਿਸ ਤਰ੍ਹਾਂ ਕੱਲ੍ਹ ਦੀ ਰਾਤ ਦੀ ਗੱਲ ਆ, ਸੁੰਦਰ ਨਗਰ ਦੇ ਵਿੱਚ ਜਿਸ ਤਰ੍ਹਾਂ ਕਿਸੇ ਨੇ ਨਾ ਉੱਥੋਂ ਦੋਨੇ ਪਾਸੇ ਪ੍ਰਵਾਸੀ ਆ ਭਈਏ, ਜਿਹਨੇ ਇੱਕ ਪਾਰਟੀ ਨੇ ਫੋਨ ਕੀਤਾ 112 ਤੇ ਵੀ ਇੱਦਾਂ ਕਰਕੇ ਸਾਡੇ ਇੱਥੇ ਨਸ਼ਾ ਵਿਕ ਰਿਹਾ ਆ। ਇੱਥੋਂ ਪੁਲਿਸ ਪਾਰਟੀ ਦੀ ਟੀਮ ਗਈ ਹੈ, ਤਿੰਨ ਮੁਲਾਜ਼ਮ, ਉਹਨਾਂ ਨੇ ਉੱਥੋਂ ਜਿਹੜਾ ਉਹਨੇ ਮੁੜ ਕੇ ਬਾਅਦ ਚ ਕੁੱਟਿਆ ਵੀ ਆ, ਵਰਦੀ ਪਾੜੀ ਆ। ਸੋ ਉਸ ਸੰਬੰਧ ਦੇ ਵਿੱਚ ਆਪਾਂ ਆਏ ਆ ਵੀ ਜੇਕਰ ਦੇਖੋ ਸਾਡੀ ਸੁਰੱਖਿਆ ਕਰਨ ਨੂੰ ਪੁਲਿਸ ਮੁਲਾਜ਼ਮ ਆ, ਜੇਕਰ ਜਿਹੜੇ ਸਾਡੀ ਸੁਰੱਖਿਆ ਕਰਦੇ ਇਹ ਸੁਰੱਖਿਅਤ ਨਹੀਂਗੇ, ਤੇ ਮਤਲਬ ਮੈਂ ਤਾਂ ਇਹ ਸਮਝਦਾ ਵੀ ਲੋਕੀ ਆਵਾਜ਼ ਨਹੀਂ ਇਸ ਗੱਲ ਦੀ ਉਠਾ ਰਹੇ, ਲੋਕਾਂ ਨੂੰ ਗੱਲ ਚੱਕਣੀ ਚਾਹੀਦੀ ਆ ਕਿ ਜੇਕਰ ਸਾਡੀ ਜਿਹੜੀ ਪੁਲਿਸ ਆ, ਜੇਕਰ ਇਹ ਸੁਰੱਖਿਅਤ ਨਹੀਂ, ਇਹਨਾਂ ਤੇ ਹਮਲਾ ਹੋ ਸਕਦਾ ਆ, ਤੇ ਆਮ ਵਿਅਕਤੀ ਕੀ ਕਰੂ?
ਇੱਕ ਪੰਜਾਬ ਦੇ ਵਿੱਚ ਪਿਛਲੇ 10-12 ਸਾਲ ਤੋਂ, ਇੱਕ ਦਹਾਕੇ ਦੇ ਉੱਤੋਂ ਜਿਹੜੇ ਮੇਜਰ ਕ੍ਰਾਈਮਸ ਹੈਗੇ ਆ, ਉਹਦੇ ਚ ਪ੍ਰਵਾਸੀ ਮਜ਼ਦੂਰਾਂ ਦੀ ਜਾਂ ਬਾਹਰਲੇ ਸਟੇਟਸ ਦੇ ਲੋਕਾਂ ਦਾ ਹੱਥ ਹੈਗਾ ਆ। ਕਿਆ ਇਸ ਤਰ੍ਹਾਂ ਦਾ ਲੱਗਦਾ ਕੋਈ ਇਹ ਜਿਹੜੀ ਕ੍ਰੀਏਸ਼ਨ ਆ ਇੱਥੋਂ ਵੀ ਡਿਵੈਲਪ ਹੋ ਸਕਦੀ ਹੈ?
ਬਿਲਕੁਲ, ਤੁਸੀਂ ਦੇਖੋ ਵੀ ਅੱਗੇ ਥੋੜੇ ਦਿਨਾਂ ਤੱਕ ਤੁਸੀਂ ਦੇਖ ਲਿਓ, ਇਹ ਗੱਲ ਤੁਸੀਂ ਔਨ ਰਿਕਾਰਡ ਦੇਖ ਲਿਓ ਵੀ ਅੱਜ ਤੋਂ 6 ਮਹੀਨੇ ਸਾਲ ਬਾਅਦ ਇਹ ਬੰਦੇ, ਹੁਣ ਦੇਖੋ ਉੱਥੇ ਦੋ ਬੰਦੇ ਨੇ ਮਾਰ ਦਿੱਤੇ ਸੀ ਨਾ ਚੰਡੀਗੜ੍ਹ ਦੇ ਲਾਗੇ। ਹੁਣ ਜੋ ਗਾਂਹ ਮਾਹੌਲ ਬਣ ਰਿਹਾ ਆ, ਜੋ ਬਿਹਾਰ ਯੂਪੀ ਦੇ ਵਿੱਚ ਆਮ ਗੁੰਡਾਗਰਦੀ ਹੁੰਦੀ ਸੀ, ਥਾਂ ਥਾਂ ਪੰਜ ਮਾਰਦੇ ਕਿਤੇ ਚਾਰ ਮਾਰਦੇ, ਉਹ ਪੰਜਾਬ ਦੇ ਵਿੱਚ ਨਿੱਤ ਦਿਨ ਇਹ ਕੰਮ ਚੱਲੂਗਾ ਹੁਣ, ਕਿਉਂਕਿ ਇੱਥੇ ਜਿਹੜੇ ਪ੍ਰਵਾਸੀ ਬਾਹਰੋਂ ਬਹੁਤ ਜ਼ਿਆਦਾ ਆ ਚੁੱਕੇ ਆ ਤੇ ਸਾਡੇ ਜਿਸ ਤਰ੍ਹਾਂ ਪੰਜਾਬੀ ਬੰਦਾ ਜਿਹੜਾ ਹਰਿਆਣੇ, ਹਿਮਾਚਲ, ਰਾਜਸਥਾਨ ਜਾ ਕੇ ਜ਼ਮੀਨ ਨਹੀਂ ਖਰੀਦ ਸਕਦਾ, ਤੇ ਸਾਡੇ ਪੰਜਾਬ ਦੇ ਜਿਹੜਾ ਮਰਜ਼ੀ ਬੰਦਾ ਟਿਕਟ ਲੈ ਕੇ ਆ ਕੇ ਇੱਥੇ ਜ਼ਮੀਨ ਖਰੀਦ ਲਵੇ ਪੰਜਾਬ ਚੋਂ ਬਾਹਰ।
ਇੱਕ
ਇੱਦਾਂ ਦੇ ਬੰਦਿਆਂ ਨੂੰ ਰਾਜਨੀਤੀ ਸ਼ਹਿ ਜਿਹੜੀ ਮਿਲਦੀ ਆ, ਕਿੰਨਾ ਕੁ ਮੰਨਦੇ ਆ ਤੁਸੀਂ?
ਦੇਖੋ, ਰਾਜਨੀਤੀ ਸ਼ਹਿ ਹੀ ਆ, ਹੁਣ ਵੋਟਾਂ ਦੇ ਵਿੱਚ ਨਹੀਂ ਖੜੇ ਕਰ ਕਰਕੇ ਬੰਦੇ ਜਿਤਾ ਲਏ ਆ, ਠੀਕ ਨੇ, ਜਿਹੜੇ ਸਰਪੰਚ ਜਾਂ ਐਮਸੀ ਬਣ ਗਏ ਆ, ਗਾਂਹ ਸਰਕਾਰਾਂ ਨੂੰ ਤਾਂ ਵੋਟਾਂ ਦੀ ਲੋੜ ਆ। ਤੁਸੀਂ ਵੋਟਾਂ ਤੱਕ ਸੀਮਿਤ ਨਾ ਰਹੋ, ਕੱਲ੍ਹ ਨੂੰ ਤੁਹਾਡੇ ਬੱਚੇ ਵੀ ਇੱਥੇ ਰਹਿਣੇ ਆ। ਜੇ ਅੱਜ ਤੁਸੀਂ ਵੋਟਾਂ ਤੱਕ ਸੀਮਿਤ ਹੋ ਗਏ, ਕੱਲ੍ਹ ਨੂੰ ਗੱਲ ਜਦੋਂ ਤੁਹਾਡੇ ਗਲੇਮਿਆਂ ਨੇ ਨਹੀਂ ਫੜਨਾ ਆ, ਤੇ ਫਿਰ ਉਹ ਬੱਸ ਚੋਂ ਬਾਹਰ ਵਾਲੀ ਗੱਲ ਹੋਣੀ ਆ, ਫਿਰ ਤੁਸੀਂ ਕੀ ਕਰੋਗੇ?
ਜਿਹੜੀ ਸੁੰਦਰ ਨਗਰ ਵਿੱਚ ਵਾਪਰੀ ਇੱਕ ਘਟਨਾ, ਉਹਦੇ ਬਾਰੇ ਕੀ?
ਹਾਂਜੀ।
ਕੀ ਨਾ?
ਮੈਂ ਬਲਜਿੰਦਰ ਸਿੰਘ ਖਾਲਸਾ ਦਲ ਖਾਲਸਾ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਜਿਹੜੀ ਇਹ ਘਟਨਾ ਘਟੀ ਹੈ, ਜਿਸ ਤਰ੍ਹਾਂ ਸਾਡੇ ਨਾਲ ਭਾਈ ਅਵਤਾਰ ਸਿੰਘ ਸੇਖੋਂ ਜੀ ਖੜੇ ਆ, ਹੁਸ਼ਿਆਰਪੁਰ ਪੁਰਹੀਰਾਂ ਵਿੱਚ ਇਹ ਜੋ ਵੀ ਸੀਨ ਵਾਪਰਿਆ, ਇੱਕ ਪੁਲਿਸ ਨਾਲ ਇਹ ਘਟਨਾ ਹੋਈ ਹੈ ਤਾਂ ਆਮ ਬੰਦੇ ਦੇ ਨਾਲ ਤਾਂ ਮੰਨ ਲਓ ਆਮ ਹੋ ਰਿਹਾ ਆ, ਕੋਈ ਸਰਕਾਰ ਨੂੰ ਇਹਦਾ ਕੋਈ ਫਰਕ ਨਹੀਂ ਹੈਗਾ। ਪੁਲਿਸ ਨੂੰ ਵੀ ਸ਼ਾਇਦ ਇਹਨਾਂ ਗੱਲਾਂ ਦਾ ਪਹਿਲਾਂ ਅਹਿਸਾਸ ਨਹੀਂ ਸੀ, ਤਾਂ ਹੁਣ ਪੁਲਿਸ ਨੂੰ ਵੀ ਇਸ ਚੀਜ਼ ਦਾ ਅਹਿਸਾਸ ਹੋਣਾ ਸ਼ੁਰੂ ਹੋ ਜਾਏਗਾ। ਦੂਸਰੀ ਗੱਲ ਇਹ ਹੈ ਵੀ ਜੇ ਪ੍ਰਵਾਸੀ ਨੇ ਕੀਤੀ ਘਟਨਾ, ਮੰਨ ਲਓ ਇੱਕ ਪੁਲਿਸ ਕਰਮਚਾਰੀ ਦੇ ਨਾਲ ਕੁੱਟਮਾਰ, ਉਹ ਆਏ ਤਾਂ ਪੁਲਿਸ ਕਰਮਚਾਰੀ ਤੁਹਾਡੇ ਸਹਿਯੋਗ ਲਈ ਆਏ ਆ, ਤੁਸੀਂ ਆਇਆਂ ਨਾਲ ਜੋ ਬਿਹੇਵ ਕੀਤਾ, ਇੱਕ ਬਿਨਾਂ ਵਰਦੀ ਤੋਂ ਅਗਰ ਆਏ ਆ, ਇਹਦਾ ਮਤਲਬ ਇਹ ਨਹੀਂ ਹੈ ਵੀ ਤੁਸੀਂ ਆਇਆਂ ਨੂੰ ਕੁੱਟਮਾਰ ਕਰੋ। ਜੇ ਕਿਤੇ ਬੰਦਿਆਂ ਦੀ ਜਗ੍ਹਾ, ਜਿਹੜੇ ਪ੍ਰਵਾਸੀਆਂ ਦੀ ਜਗ੍ਹਾ ਕੋਈ ਸਿੱਖ ਹੁੰਦਾ, ਪਗੜੀਧਾਰੀ ਕੋਈ ਸਿੱਖ ਹੁੰਦਾ, ਇਹ ਕੰਮ ਕਿਸੇ ਸਿੱਖ ਨੇ ਕੀਤਾ ਹੁੰਦਾ ਇਹ ਕਰਮਚਾਰੀ ਦੇ ਨਾਲ, ਹੁਣ ਨੂੰ ਮੇਰੇ ਖਿਆਲ 'ਚ NSA ਕੀ ਧਾਰਾ, ਹੋਰ ਪਤਾ ਨਹੀਂ ਕਿਹੜੀ ਕਿਹੜੀ ਧਾਰਾ ਲਾ ਕੇ ਸੁੱਟ ਦੇਣੀਆਂ ਸੀਗੀਆਂ। ਹੁਣ ਮੈਨੂੰ ਲੱਗਦਾ ਨਹੀਂ ਵੀ ਇਹ ਜਿਹੜੇ ਰੱਖੇ ਹੋਏ ਆ ਅੰਦਰ, ਪੁਲਿਸ ਚੁੱਕ ਕੇ ਲੈ ਕੇ ਆਈ ਆ ਇਹਨਾਂ ਨੂੰ, ਜੋ ਬੰਦਿਆਂ ਨੇ ਹਰਕਤ ਕੀਤੀ ਆ, ਕੋਈ ਜੁੱਤੀ ਪਰੇਡ ਇਹਨਾਂ ਦੇ ਮਤਲਬ ਕਿ ਜਾਂ ਸਾਡੇ ਸਾਹਮਣੇ ਇਹਨਾਂ ਨੂੰ ਲਿਆਉਣ ਤਾਂ ਅਸੀਂ ਇਹਨਾਂ ਨੂੰ ਦੱਸਦੇ ਹਾਂ ਵੀ ਤੁਸੀਂ ਸਾਡੇ ਜਿਹੜੇ ਭਾਈ ਪੰਜਾਬ ਪੁਲਿਸ ਦੇ ਨਾਲ ਇੰਨਾ ਕੁਝ ਕਰ ਸਕਦੇ ਤਾਂ ਆਮ ਬੰਦਿਆਂ ਨਾਲ ਲੁੱਟਾਂ ਖੋਹਾਂ ਜਿਹੜੀਆਂ ਹੋ ਰਹੀਆਂ ਆ, ਤਾਂ ਹਮੇਸ਼ਾ ਇਹ ਚੀਜ਼ ਦਾ ਪਰਦਾ ਪਾ ਕੇ ਸਰਕਾਰਾਂ ਰੱਖਦੀਆਂ ਆ। ਪਰ ਹੁਣ ਸਰਕਾਰ ਦੇ ਵੀ ਕੰਨ ਖੁੱਲ੍ਹਣੇ ਚਾਹੀਦੇ ਆ, ਜੇ ਉਹ ਪੰਜਾਬ ਪੁਲਿਸ ਨੂੰ ਇਹ ਹੱਥ ਪਾ ਸਕਦੀ ਹੈ ਤਾਂ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ।
ਮੰਗ ਕੀ ਕਰਦੇ ਤੁਸੀਂ?
ਮੰਗ ਤਾਂ ਸਰ ਇਹ ਕਰਦੇ ਇਹਨਾਂ ਨੂੰ ਇੱਕ, ਜਿਸ ਤਰ੍ਹਾਂ ਆਪਣੇ ਬਾਬਾ ਜੀ ਉਹਨਾਂ ਨੇ ਗੱਲ ਕਹੀ ਹੈ ਵੀ ਜਿਹੜੇ ਅੱਜ ਤੋਂ 10-20 ਸਾਲ ਪੁਰਾਣੇ ਕੋਈ ਪ੍ਰਵਾਸੀ ਰਹਿ ਰਹੇ ਹਨ, ਉਹਨਾਂ ਨੂੰ ਤਾਂ ਆਪਣੇ ਦੇਖ ਕੇ ਇੱਥੇ ਰਹਿਣ ਦਾ ਦਿੱਤਾ ਜਾਵੇ ਮੌਕਾ। ਉਸ ਤੋਂ ਬਾਅਦ ਜਿਹੜੇ ਕੋਈ ਨਵਾਂ ਆਉਂਦਾ ਆ, ਆਧਾਰ ਕਾਰਡ ਬਣਦਾ ਆ, ਆਧਾਰ ਕਾਰਡ ਅੱਜ ਇੱਥੇ ਦਾ, ਕੱਲ੍ਹ ਨੂੰ ਕਿਤੇ ਦਾ ਆ, ਕੋਈ ਵੀ ਇੱਦਾਂ ਦੀ ਘਟਨਾ ਘਟਦੀ ਤਾਂ ਆਧਾਰ ਕਾਰਡ ਕੋਈ ਵੈਲਿਡ ਨਹੀਂ ਹੈ। ਇਹਨਾਂ ਨੂੰ ਇੱਥੋਂ ਮਤਲਬ ਤੋੜ ਦੇਣਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾ ਸਰ?
ਕਿਸਾਨ ਜਥੇਬੰਦੀ ਅਵਤਾਰ ਸਿੰਘ ਸੇਖੋਂ। ਜ਼ਿਲ੍ਹੇ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਪੁਲਿਸ ਮੁਲਾਜ਼ਮਾਂ ਦੇ ਨਾਲ ਜੋ ਇਹ ਘਟਨਾ ਵਾਪਰੀ ਹੈ, ਬੜੀ ਨਿੰਦਣਯੋਗ ਆ। ਅਸੀਂ ਸਖਤ ਸ਼ਬਦਾਂ ਦੇ ਵਿੱਚ ਇਹਦੀ ਨਿੰਦਾ ਕਰਦੇ ਹਾਂ। ਤੇ ਦੂਜੇ ਪਾਸੇ ਸਵਾਲ ਇਹ ਆ ਕੇ ਖੜਾ ਹੋ ਜਾਂਦਾ ਕਿ ਅੱਜ ਪੁਲਿਸ ਮੁਲਾਜ਼ਮ ਸੇਫ ਨਹੀਂ ਹੈਗੇ। ਅਸੀਂ ਪੰਜਾਬ ਵਾਸੀ ਜਾਂ ਜਿਹੜੇ ਸਾਡੇ ਵੀਰ ਨੇ, ਅਸੀਂ ਸੇਫ ਨਹੀਂ ਰਹਿ ਗਏ। ਸੇਫ ਕਿਉਂ ਨਹੀਂ ਰਹਿ ਗਏ? ਕਿ ਪੰਜਾਬ ਨੂੰ ਅੱਜ ਇਹਨਾਂ ਨੇ ਮਿੰਨੀ ਯੂਪੀ ਬਣਾ ਕੇ ਖੜਾ ਕਰ ਦਿੱਤਾ। ਇਸ ਮਿੰਨੀ ਯੂਪੀ ਦੇ ਵਿੱਚ ਜਿੰਨਾ ਅਸਲਾ ਪੰਜਾਬ ਦੇ ਵਿੱਚ ਨਜਾਇਜ਼ ਆਇਆ, ਇਹ ਸਾਰਾ ਇਸ ਪ੍ਰਵਾਸੀ ਮਜ਼ਦੂਰ ਜਿਹੜੇ ਆ, ਜਿਹਨਾਂ ਨੂੰ ਆਪਾਂ ਭਈਏ ਕਹਿ ਲੈਂਦੇ ਆ, ਇਹ ਸਾਰੀ ਉਹਨਾਂ ਦੀ ਦੇਣ ਆ। ਤੇ ਮੈਂ ਤੁਹਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ ਪੂਰੇ ਪੰਜਾਬ ਵਾਸੀਆਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਭਰਾਵੋ, ਹੁਣ ਜਾਗ ਪਾਓ। ਜੇ ਅਸੀਂ ਹੁਣ ਵੀ ਨਾ ਜਾਗੇ ਨਾ, ਤਾਂ ਇਹ ਕੱਲ੍ਹ ਨੂੰ ਸਾਡੀਆਂ ਪੱਗਾਂ ਵੀ ਲੈ ਜਾਣਗੇ, ਸਾਡੀਆਂ ਇੱਜ਼ਤਾਂ ਵੀ ਰੋਲ ਦੇਣਗੇ। ਫਿਰ ਜਦੋਂ ਅਸੀਂ ਬੋਲਾਂਗੇ, ਅਸੀਂ ਉੱਠਾਂਗੇ, ਤਾਂ ਫਿਰ ਸਾਡੀ ਕਿਸੇ ਨੇ ਨਹੀਂ ਸੁਣਨੀ। ਪਿੰਡਾਂ ਦੇ ਵਿੱਚੋਂ ਇਹਨਾਂ ਦੀਆਂ ਵੋਟਾਂ ਕੱਟ ਦਿਓ, ਔਰ ਜਿਹੜੇ ਲੋਕ ਵੋਟਾਂ ਦੀ ਖਾਤਰ ਪਿੰਡਾਂ ਦੇ ਵਿੱਚ ਆਪਣਾ ਇਹ ਸਿਆਸਤੀ ਜਾਲ ਬੁਣ ਰਹੇ ਨੇ, ਸਿਆਸਤ ਦਾ ਜਾਲ, ਉਸੇ ਜਾਲ ਦੇ ਵਿੱਚ ਅਸੀਂ ਆ ਕੇ ਡਿੱਗ ਜਾਂਗੇ ਤੇ ਸਾਡੇ ਤੋਂ ਬਾਹਰ ਨਿਕਲਿਆ ਨਹੀਂ ਜਾਣਾ। ਵੱਧ ਤੋਂ ਵੱਧ ਇਹਨਾਂ ਲੋਕਾਂ ਦਾ ਬਾਈਕਾਟ ਕਰੋ, ਇਹਨਾਂ ਦੇ ਉੱਪਰ ਨਿਗਾਹ ਰੱਖੋ, ਕਿਉਂਕਿ ਪੰਜਾਬ ਦੀ ਜਵਾਨੀ ਨੂੰ ਢਾਹ ਲਾਉਣ ਦੇ ਲਈ ਇੱਕ ਬਹੁਤ ਵੱਡਾ ਪ੍ਰੋਪੋਗੰਡਾ ਚੱਲ ਰਿਹਾ। ਉਹ ਪ੍ਰੋਪੋਗੰਡਾ ਕੱਲ ਤੁਹਾਡੇ ਘਰ ਵੀ ਆ ਕੇ ਖੜਾ ਹੋ ਜਾਣਾ।
ਆਪਣੇ ਆਪ ਨੂੰ ਬਚਾਓ, ਆਪਣੇ ਆਪ ਨੂੰ ਖੜੇ ਕਰੋ ਤਾਂ ਕਿ ਅਸੀਂ ਇਹਨਾਂ ਜਿਹੜੇ ਲੋਕਾਂ ਨੂੰ ਨੱਥ ਪਾਈ ਜਾ ਸਕੇ। ਤੇ ਮੈਂ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ, ਮਾਨਯੋਗ ਐਸਐਸਪੀ ਸਾਹਿਬ ਉਹਨਾਂ ਨੂੰ, ਕਿ ਜਿੰਨਾ ਵੀ ਸਖਤ ਤੋਂ ਸਖਤ ਐਕਸ਼ਨ ਪੂਰੇ ਜ਼ਿਲ੍ਹੇ ਹੁਸ਼ਿਆਰਪੁਰ ਦੇ ਵਿੱਚ ਤੁਸੀਂ ਲੈ ਸਕਦੇ ਹੋ, ਤੁਸੀਂ ਲਓ। ਜਿਹੜੇ ਇਸ ਵੀਡੀਓ ਨੂੰ ਵੱਡੇ ਅਧਿਕਾਰੀ ਸੁਣਨਗੇ, ਆਪਾਂ ਉਹਨਾਂ ਦੇ ਪਾਸ ਵੀ ਆਪਣੀ ਅਪਰੋਚ ਲੈ ਕੇ ਜਾਵਾਂਗੇ ਕਿ ਇਹਨਾਂ ਪ੍ਰਵਾਸੀ ਮਜ਼ਦੂਰਾਂ ਦੇ ਉੱਪਰ ਕੋਈ ਇਹੋ ਜਿਹਾ ਕੋਈ ਕਾਨੂੰਨ ਲਾਗੂ ਕਰ ਲਓ ਜਾਂ ਕੋਈ ਇਦਾਂ ਦਾ ਸਿਸਟਮ ਬਣਾ ਲਓ ਕਿ ਜਿਹੜੀ ਇਹਨਾਂ ਨੂੰ ਆਪਾਂ ਵੱਡੀ ਨੱਥ ਜਿਹੜੀ ਪਾ ਕੇ ਆਉਣ ਵਾਲੇ ਸਮੇਂ ਤੇ ਜਿਹੜੀਆਂ ਘਟਨਾਵਾਂ ਹੋਣੀਆਂ ਅਸੀਂ ਉਹਨਾਂ ਨੂੰ ਰੋਕ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਥਾਣਾ ਪੂਰੇ Model Town ਵਿੱਚ ਪੈਂਦੇ ਸੁੰਦਰ ਨਗਰ ਵਿੱਚ ਜੋ ਹੋਇਆ।
ਔਰ ਇਹਨਾਂ ਵਿੱਚ ਜਿਹੜਾ ਇੱਕ ਕਾਂਡ ਹੋਇਆ ਹੈਗਾ ਪੁਲਿਸ ਤੇ ਹਮਲਾ।
ਉਹਦੇ ਸੰਬੰਧੀ ਇਹ ਕਾਰਵਾਈ ਪੁਲਿਸ ਨੇ ਮਤਲਬ ਆਪਣੀ ਕਰ ਦਿੱਤੀ ਆ। ਇੱਕ ਜਿਹੜਾ ਪੁਲਿਸ ਮੁਲਾਜ਼ਮ ਤੇ ਅਟੈਕ ਹੋਇਆ, ਉਹਦੇ ਵੀ ਮੁਕੱਦਮਾ ਦਰਜ ਹੋ ਚੁੱਕਾ।
ਇੱਕ ਮਿਤੀ 28/1/25 ਨੂੰ ਇੱਕ ਮੁਕੱਦਮਾ ਦਰਜ ਹੋਇਆ ਸੀਗਾ PS Model Town. ਇਹਦੇ ਵਿੱਚ ਇਹ ਸੀਗਾ ਕਿ ਇੱਕ ਸੁੰਦਰ ਨਗਰ ਗਲੀ ਪੈਂਦੀ ਹੈ ਪੋਰੀ ਚੌਕੀ 'ਚ, ਉੱਥੋਂ ਕੋਈ ਇਨਫੋਰਮੇਸ਼ਨ ਚੌਕੀ 'ਚ ਆਈ ਕਿ ਇੱਥੇ ਦੋਨਾਂ ਪਾਰਟੀਆਂ ਦਾ ਆਪਸ 'ਚ ਕੋਈ ਡਿਸਪਿਊਟ ਹੋ ਰਿਹਾ। ਉਹ ਡਿਸਪਿਊਟ ਦੇ ਕਰਕੇ ਉੱਥੇ ਪੁਲਿਸ ਗਈ ਹੈ ਲੜਾਈ ਝਗੜੇ ਕਰਕੇ। ਉੱਥੋਂ ਤਿੰਨ ਕਰਮਚਾਰੀ ਜਿਹੜੇ ਥਾਣੇ ਤੋਂ ਉੱਥੇ ਗਏ। ਉੱਥੇ ਜਦੋਂ ਜਾ ਕੇ ਉਹਨਾਂ ਨਾਲ ਜੇ ਗੱਲਬਾਤ ਹੋ ਹੀ ਰਹੀ ਸੀ ਕਿ ਉਹ ਪਾਰਟੀ ਪ੍ਰਵੋਕ ਹੋ ਕੇ ਉਹ ਸਾਰੇ ਇਹਨਾਂ ਦੇ ਨਾਲ ਗਲੋਗੀਰ ਹੋਏ। ਇਹਦੀ ਸਾਡੇ ਕਾਂਸਟੇਬਲ ਦੀ ਜਿਹੜੀ ਆ ਉਹ ਸ਼ਰਟ ਪਾੜਤੀ, ਯੂਨੀਫਾਰਮ ਵਾਲੀ ਸਿਵਲ ਦੀ ਸ਼ਰਟ ਪਾੜਤੀ, ਇੱਕ ਉਹ ਆਪਸ 'ਚ ਇਹਨਾਂ ਨੂੰ ਧੱਕਾ ਮੁੱਕੀ ਵੀ ਕੀਤੀ। ਉਹਦੇ ਸੰਬੰਧ ਵਿੱਚ ਅਸੀਂ ਫਿਰ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਉਹ FIR lodge ਕੀਤੀ ਹੈ ਅੰਡਰ ਸੈਕਸ਼ਨ 221, 132, 191 3, 190 BNS ਦੇ ਵਿੱਚ ਅਸੀਂ ਪਰਚਾ ਦਰਜ ਕੀਤਾ। ਤੇ ਇਹਦੇ ਵਿੱਚ ਟੋਟਲ ਜਿਹੜੇ ਬਾਈ ਨੇਮ ਉਹ 10 ਦੋਸ਼ੀ ਹੈਗੇ ਆ। 10 ਚੋਂ ਅਸੀਂ 5 ਦੋਸ਼ੀ ਜਿਹੜੇ ਆ ਗ੍ਰਿਫਤਾਰ ਕਰ ਚੁੱਕੇ ਹਾਂ, ਬਾਕੀ ਜਿਹੜੇ 5 ਦੋਸ਼ੀ ਆ ਉਹਨਾਂ ਦੇ ਉੱਤੇ ਰੇਡ ਕਰ ਰਹੇ ਹਾਂ। ਇਹਦੇ ਵਿੱਚ ਕੁਛ 10 ਅਨਨੋਨ ਵਿਅਕਤੀ ਵੀ ਸੀਗੇ ਜਿਨ੍ਹਾਂ ਨੇ ਉੱਥੇ ਹੱਲਾ ਗੁੱਲਾ ਕੀਤਾ ਤੇ ਕਾਫੀ ਜ਼ਿਆਦਾ ਸਾਡੀ ਜਿਹੜੇ ਪੁਲਿਸ ਮੁਲਾਜ਼ਮਾਂ ਦੀ ਡਿਊਟੀ 'ਚ ਜਿਹੜਾ ਉਹ ਵਿਘਨ ਪਾਇਆ।
ਕਾਰਨ ਕੀ ਸੀਗਾ ਜੀ ਪੁਲਿਸ ਤੇ ਕੁੱਟਣ?
ਉਹਦੇ ਕਰਕੇ ਫਿਰ ਅਸੀਂ ਉਹਨਾਂ ਨੂੰ ਵੀ ਅਰੈਸਟ ਕਰ ਰਹੇ ਹਾਂ। ਉੱਥੇ ਭੋਗਪੁਰ ਵਗੈਰਾ ਆਸੇ-ਪਾਸੇ ਜਿੱਥੇ ਜਿੱਥੇ ਸਰਾਊਂਡਿੰਗ ਏਰੀਏ 'ਚ ਪੁਲਿਸ ਪਾਰਟੀ ਗਈ ਹੋਈ ਹੈ, ਉੱਥੇ ਰੇਡ ਅਸੀਂ ਕਰਵਾ ਰਹੇ ਹਾਂ।
ਨਹੀਂ, ਪੁਲਿਸ ਨੂੰ ਕੁੱਟਣ ਦਾ ਮਾਮਲਾ ਕੀ ਸੀ? ਕਾਹਤੇ ਕੁੱਟਿਆ ਪੁਲਿਸ?
ਮਾਮਲਾ ਪੁਲਿਸ ਦੇ ਗਲ ਹੀ ਪੈ ਗਏ ਜੀ ਬਿਨਾਂ ਕਿਸੇ ਰੀਜਨ ਦੇ। ਪੁਲਿਸ ਆਪਣੀ ਡਿਊਟੀ ਸਹੀ ਕਰ ਰਹੀ ਸੀ, ਇਹ ਉੱਥੇ ਬੈਠੇ ਸੀਗੇ। ਪੁਲਿਸ ਨੇ ਜਾ ਕੇ ਪੁੱਛਿਆ ਵੀ ਲੜਾਈ ਝਗੜਾ ਕੀ ਹੋਇਆ। ਇਹਨਾਂ ਦੇ ਦਿਮਾਗ 'ਚ ਇਹ ਆ ਗਈ ਕਿ ਸ਼ਾਇਦ ਕਿਤੇ ਪੁਲਿਸ ਕਿਤੇ ਦੂਸਰੀ ਪਾਰਟੀ ਜਾਂ ਕੁਛ ਇੱਦਾਂ ਅਨਸੈਸਰੀ ਬਿਨਾਂ ਕਿਸੇ ਅਨਪੜ੍ਹਤਾ ਸ਼ੱਕ ਦੇ ਕਾਰਨ ਹੀ ਪੁਲਿਸ ਨੂੰ ਪੈ ਗਏ। ਵੀ ਉਹਦਾ ਕੋਈ ਮਤਲਬ ਨਹੀਂ ਸੀ ਹੈਗਾ, ਉਹ ਤੇ ਔਨ ਮੈਰਿਟ ਡਿਊਟੀ ਕਰ ਰਹੇ ਸੀ।
ਲੜਾਈ ਦੀ ਵਜ੍ਹਾ ਕੀ ਸੀ ਉਹਨਾਂ ਦੀ ਆਪਸ 'ਚ, ਕੁਝ ਪਤਾ ਲੱਗਾ?
ਉਹਨਾਂ ਦੀ ਆਪਸ 'ਚ ਲੜਾਈ ਦੀ ਵਜ੍ਹਾ ਇਹ ਕਿ ਉਹ ਥੋੜ੍ਹੀ ਜਗ੍ਹਾ ਸੀਗੀ, ਉਹ ਕਹਿੰਦਾ ਵੀ ਇੱਥੇ ਮੈਂ ਬਣਾਉਣੀ ਹੈਗੀ ਸ਼ੈੱਡ, ਦੂਜਾ ਕਹਿੰਦਾ ਮੈਂ ਬਣਾਉਣੀ ਹੈ। ਉਹ ਮਾਮੂਲੀ ਡਿਸਪਿਊਟ ਸੀਗਾ, ਕੋਈ ਨਹੀਂ ਸੀ ਉਹ ਐਡਾ ਲੜਾਈ ਦਾ ਕਾਰਨ।
ਜਿਹੜੇ ਬੰਦੇ ਗ੍ਰਿਫਤਾਰ ਹੋਏ ਆ, ਕਿ ਉਹਨਾਂ ਤੇ ਕੋਈ ਪਹਿਲਾਂ ਕੋਈ ਮਾਮਲਾ ਤਾਂ ਨਹੀਂ ਦਰਜ ਸੀਗਾ ਕੋਈ?
ਹਾਂ, ਇਹ ਇਹਨਾਂ 'ਚ ਕੁਝ ਬੰਦੇ ਕ੍ਰਿਮੀਨਲ ਹੈ ਜਿਨ੍ਹਾਂ ਦੇ ਉੱਤੇ ਮਾਮਲੇ ਦਰਜ ਨੇ ਆਲਰੇਡੀ।
ਕੁਝ ਮੌਕੇ ਤੇ ਉਹ ਉਹ।
ਮੌਕੇ ਦੇ ਉੱਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਬੰਦਿਆਂ ਨੂੰ।
ਹਾਂਜੀ।
ਹਾਂ।
ਕੋਈ ਉਹਨਾਂ ਕੋਲ ਕੋਈ ਹਥਿਆਰ ਵਗੈਰਾ?
ਨਹੀਂ, ਅਜੇ ਕੋਈ ਵੈਪਨ ਨਹੀਂ ਕੋਈ ਨਹੀਂ ਹੈ।
ਕੋਈ ਇੱਦਾਂ ਦੀ ਚੀਜ਼ ਨਹੀਂ ਮਿਲੀ।